ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਜੇ ਘਰੇ ਪਏ ਆਲੂ ਨਾਲ ਹੀ ਆਪਣੀਆਂ ਛਾਈਆਂ ਠੀਕ ਹੋ ਜਾਣ ਤੇ ਹੋਰ ਆਪਾਂ ਨੂੰ ਕੀ ਚਾਹੀਦਾ? ਸੋਨੇ ਤੇ ਸੁਹਾਗਾ ਹੋਣ ਵਾਲੀ ਗੱਲ ਹੈ। ਜੇ ਕਿਚਨ ਵਿੱਚ ਜਿਹੜਾ ਆਮ ਆਲੂ ਜਿਹੜਾ ਸਬਜ਼ੀਆਂ 'ਚ ਪਾਇਆ ਜਾਂਦਾ ਤੇ ਉਹਦੇ ਨਾਲ ਆਪਣੀ ਛਾਈਆਂ, ਦਾਗ ਧੱਬੇ ਠੀਕ ਹੋ ਸਕਦੇ ਨੇ। ਕਿੱਦਾਂ ਹੋ ਸਕਦੇ ਨੇ, ਸਾਰੀ ਵੀਡੀਓ ਦੇਖੋ, ਤੁਹਾਡੇ ਨਾਲ ਸਾਰਾ ਪ੍ਰੋਸੈਸ ਜਿਹੜਾ ਸ਼ੇਅਰ ਕਰਦੇ ਆਂ ਤੇ ਤੁਹਾਨੂੰ ਕਰਕੇ ਵੀ ਦੱਸਦੇ ਆਂ, ਠੀਕ ਹੈ। ਤੇ ਚਲੋ ਜੀ, ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ। ਪਹਿਲਾਂ ਤੇ ਆਪਾਂ ਲੈਣਾ ਹੈਗਾ ਇਸ ਤਰੀਕੇ ਨਾਲ ਆਲੂ, ਸਫੇਦ ਆਲੂ, ਇੱਕ ਲਾਲ ਹੁੰਦਾ ਹੈ, ਇੱਕ ਸਫੇਦ। ਚੰਗੀ ਤਰ੍ਹਾਂ ਧੋ ਲਓ ਇਹਨੂੰ, ਕੱਟ ਕੇ ਇਹ ਵਾਲਾ ਹਿੱਸਾ ਮੈਂ ਰੱਖ ਦਿੱਤਾ, ਇਹਨੂੰ ਬਾਅਦ ਚ ਦੱਸਦੇ ਆ ਵੀ ਕੀ ਕਰਨਾ ਹੈ। ਪਹਿਲਾਂ ਤੁਸੀਂ ਕੱਦੂਕਸ ਕਰਕੇ ਇਹਦਾ ਰਸ ਕੱਢ ਲੈਣਾ ਹੈ। ਰਸ ਕੱਢਣ ਤੋਂ ਬਾਅਦ ਫਿਰ ਤੁਸੀਂ ਕੀ ਲੈਣਾ, ਇਹਦੇ ਵਿੱਚ ਪਾਣਾ ਚਾਵਲਾਂ ਦਾ ਆਟਾ, ਯਾਨੀ ਕਿ ਰਾਈਸ ਫਲੋਰ, ਠੀਕ ਹੈ। ਪਾ ਕੇ ਉਹਦੇ ਵਿੱਚ ਫਿਰ ਤੁਸੀਂ ਪਾਣਾ ਹੈ ਥੋੜ੍ਹਾ ਜਿਹਾ ਹਨੀ ਔਰ ਥੋੜ੍ਹੀ ਜਿਹੀ ਪਾਣੀ ਹੈ ਗਲਿਸਰੀਨ। ਸਿਰਫ ਤਿੰਨ ਚੀਜ਼ਾਂ ਹੀ ਇਹਦੇ ਵਿੱਚ ਐਡ ਕਰਨੀਆਂ ਨੇ। ਇਹਦੇ ਨਾਲ ਫੇਸ਼ੀਅਲ ਕਰੋਗੇ, ਤੁਹਾਡਾ ਰੰਗ ਚਕਾਚਕ ਹੋ ਜਾਊਗਾ। ਤੁਸੀਂ ਜਿਹੜਾ ਆਲੂ ਹੈ ਨਾ ਕੱਦੂਕਸ ਕੀਤਾ, ਉਹ ਵੇਸਟਡ ਨਹੀਂ ਕਰਨਾ ਹੈਗਾ। ਉਹਦੇ ਨਾਲ ਤੁਸੀਂ ਹੱਥਾਂ ਪੈਰਾਂ ਦੀ ਸਕਰਬ ਕਰ ਸਕਦੇ ਹੋ। ਤੇ ਹਾਂਜੀ, ਦੇਖਿਆ ਕਿੰਨਾ ਸੌਖਾ ਮੈਥਡ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਆਪਾਂ, ਕਿਸ ਤਰੀਕੇ ਨਾਲ ਇਹ ਬਣਾ ਲਈ ਆਪਾਂ ਕਰੀਮ। ਇਹ ਬਲੀਚ ਦੇ ਵੀ ਕੰਮ ਆਉਂਦੀ ਹੈ। ਵੈਸੇ ਬਲੀਚ ਹੈ, ਨੈਚੁਰਲ ਬਲੀਚ ਜਿਹੜੀ ਆਪਾਂ ਬਲੀਚ ਕਰਦੇ ਆ ਨਾ parlour 'ਚ ਜਾ ਕੇ, ਜਿੰਨਾ ਉਹਦਾ ਨਿਖਾਰ ਆਉਂਦਾ, ਉਹਦੇ ਨਾਲੋਂ 10 ਗੁਣਾ ਇਸ ਬਲੀਚ ਦਾ ਨਿਖਾਰ ਆਉਂਦਾ। ਤੁਸੀਂ ਡੇਲੀ ਵੀ ਕਰ ਲੋਗੇ ਨਾ, ਕੋਈ ਇਹਦਾ ਵਿਗਾੜ ਨਹੀਂ ਹੈਗਾ। ਤੇ ਬਾਕੀ ਜਿਹੜਾ ਕੱਟਿਆ ਆਲੂ ਸੀਗਾ, ਇਹਨੂੰ ਆਪਾਂ ਕਿਸ ਤਰੀਕੇ ਨਾਲ ਇਹਦਾ ਪਹਿਲਾਂ ਆਪਾਂ ਕਿਵੇਂ ਇਸਤੇਮਾਲ ਕਰਨਾ, ਤੁਸੀਂ ਲੈਣਾ ਬੇਕਿੰਗ ਪਾਊਡਰ, ਯਾਨੀ ਕਿ ਬੇਕਿੰਗ ਸੋਡਾ, ਠੀਕ ਹੈ। ਇੱਕ ਹੁੰਦਾ ਮਿੱਠਾ ਸੋਡਾ, ਉਹ ਨਹੀਂ, ਇੱਕ ਹੁੰਦਾ ਬੇਕਿੰਗ ਪਾਊਡਰ। ਇਹਨੂੰ ਤੁਸੀਂ ਇਸ ਤਰੀਕੇ ਨਾਲ ਆਲੂ ਉੱਪਰ ਰੱਖ ਲੈਣਾ। ਇਹਦੇ ਨਾਲ ਕੀ ਹੁੰਦਾ, ਜਿਹੜੀ ਕਈ ਕਹਿੰਦੇ ਨੇ ਨਾ ਸਾਡੇ ਚਿਹਰੇ ਤੇ ਗਲੋ ਨਹੀਂ ਆਉਂਦਾ, ਸਾਡਾ ਚਿਹਰਾ ਇੱਕਦਮ ਖੁਸ਼ਕ ਰਹਿੰਦਾ ਹੈ, ਤੇ ਇਹਦੇ ਨਾਲ ਤੁਸੀਂ ਚਿਹਰੇ ਦੀ ਮਸਾਜ ਕਰੋਗੇ ਨਾ ਤੇ ਤੁਹਾਡੇ ਚਿਹਰੇ ਤੇ ਇੱਕਦਮ ਗਲੋ ਆਵੇਗਾ, ਠੀਕ ਹੈ। ਇੱਕਦਮ ਚਿਹਰਾ ਚਮਕ ਉੱਠੇਗਾ। ਇਸ ਤਰੀਕੇ ਨਾਲ ਤੁਸੀਂ ਉੱਪਰ ਪਾਣਾ ਇਹਦੇ ਹਨੀ, ਠੀਕ ਹੈ। ਤੇ ਤੁਸੀਂ ਆਪਣੇ ਚਿਹਰੇ ਦੀ ਕਰਨੀ ਹੈਗੀ ਇਸ ਤਰੀਕੇ ਨਾਲ ਮਸਾਜ। ਇਸ ਆਲੂ ਨਾਲ ਚੰਗੀ ਤਰ੍ਹਾਂ ਤੁਸੀਂ ਆਪਣੇ ਚਿਹਰੇ ਦੀ ਮਸਾਜ ਕਰ ਲੈਣੀ ਹੈ। ਇਹਦੇ ਨਾਲ ਤੁਹਾਡਾ ਜਿਹੜਾ ਚਿਹਰਾ ਇੱਕਦਮ ਬ੍ਰਾਈਟ, ਇੱਕਦਮ ਮੈਂ ਕਹਿੰਦੀ ਇੰਨਾ ਗਲੋ ਮਾਰੇਗਾ ਨਾ ਚਿਹਰਾ ਕਿ ਤੁਸੀਂ ਹੈਰਾਨ ਹੋ ਜਾਵੋਗੇ। ਮਹਿੰਗੇ ਮਹਿੰਗੇ ਜਿਹੜੇ ਪਾਰਲਰਾਂ 'ਚ ਜਾ ਕੇ ਟਰੀਟਮੈਂਟ ਕਰਵਾਉਂਦੇ ਆ ਨਾ, ਇੰਨਾ ਇੰਨਾ ਪੈਸਾ ਲਗਾ ਕੇ, ਉਹਨੂੰ ਕਿਤੇ ਫੇਲ ਕਰਦਾ ਹੈ, ਹਜ਼ਾਰਾਂ ਗੁਣਾ ਜ਼ਿਆਦਾ ਨਿਖਾਰ ਦੇਵੇਗਾ ਤੁਹਾਡੀ ਸਕਿਨ ਨੂੰ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਲੂ ਲੈਣਾ ਹੈ, ਆਲੂ ਵਿੱਚ ਨਾ ਹੋਲ ਕਰ ਲੈਣੇ ਨੇ ਚੰਗੀ ਤਰ੍ਹਾਂ ਕਿ ਜਿਹੜਾ ਇਹਦਾ ਰਸ ਹੈ ਨਾ ਪੂਰੀ ਤਰ੍ਹਾਂ ਆਪਣੀ ਸਕਿਨ ਦੇ ਉੱਪਰ ਲੱਗੇ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਸਾਰੇ ਚਿਹਰੇ ਤੇ ਲਗਾ ਕੇ ਤੇ ਇਹਦੀ ਕਰਨੀ ਇਸ ਤਰੀਕੇ ਨਾਲ ਸਕਰਬ ਜਿਹਾ ਕਰਨਾ ਹੈ ਤੁਸੀਂ, ਠੀਕ ਹੈ। ਪੂਰੀ ਤਰ੍ਹਾਂ ਮਸਾਜ ਕਰਨੀ ਹੈ। ਬਹੁਤ ਵਧੀਆ ਹੈ। ਇਹਦੇ ਨਾਲ ਛਾਈਆਂ, ਦਾਗ ਧੱਬੇ ਜਿਹੜੇ ਬਿਲਕੁਲ ਰਿਮੂਵ ਹੋ ਜਾਂਦੇ ਨੇ। ਤੁਸੀਂ ਇਹ ਡੇਲੀ ਵੀ ਪ੍ਰੋਸੈਸ ਕਰ ਸਕਦੇ ਹੋ, ਠੀਕ ਹੈ। ਇਹਦੇ ਨਾਲ ਕੋਈ ਵਿਗਾੜ ਨਹੀਂ ਹੁੰਦਾ। ਜਿਹੜੇ ਡੇਲੀ ਬਲੀਚ ਹੈ ਨਾ, ਜਿਹੜੀ ਮੈਂ ਤੁਹਾਨੂੰ ਬਣਾਉਣੀ ਦੱਸੀ ਹੈ, ਇਸ ਤਰੀਕੇ ਨਾਲ ਤੁਸੀਂ ਡੇਲੀ ਇਹਦੀ ਬਲੀਚ ਵੀ ਕਰ ਸਕਦੇ ਹੋ, ਠੀਕ ਹੈ। ਹੱਥਾਂ ਪੈਰਾਂ ਤੇ ਵੀ ਕਰ ਸਕਦੇ ਹੋ, ਹੱਥਾਂ ਪੈਰਾਂ ਦਾ ਵੀ ਰੰਗ ਤੁਹਾਡਾ ਸਾਫ਼ ਹੋ ਜਾਵੇਗਾ, ਬਹੁਤ ਵਧੀਆ ਹੁੰਦਾ ਹੈ। ਪੈਰਾਂ ਤੇ ਤੁਸੀਂ ਜਿਹੜਾ ਮਿੱਠਾ ਸੋਡਾ ਹੁੰਦਾ ਹੈ ਨਾ, ਉਹਦਾ ਵੀ ਇਸਤੇਮਾਲ ਕਰ ਸਕਦੇ ਹੋ। ਆਲੂ ਦੇ ਰਸ 'ਚ ਪਾ ਕੇ, ਕੋਲਗੇਟ ਪਾ ਕੇ ਉਹ ਤੁਸੀਂ ਪੈਰਾਂ ਤੇ ਵੀ ਆਪਣੇ ਮਸਾਜ ਕਰ ਸਕਦੇ ਹੋ। ਕਈ ਵਾਰ ਪੈਰਾਂ ਤੇ ਮੈਲ ਜੰਮੀ ਹੁੰਦੀ, ਗੰਦਗੀ ਜੰਮੀ ਹੁੰਦੀ ਹੈ, ਉਹ ਸਾਫ਼ ਨਹੀਂ ਹੁੰਦੀ, ਤੇ ਉਸ ਤਰੀਕੇ ਨਾਲ ਤੁਹਾਡੀ ਉਹ ਗੰਦਗੀ ਸਾਫ਼ ਹੋ ਜਾਵੇਗੀ। ਦੇਖੋ, ਇਸ ਤਰੀਕੇ ਨਾਲ ਪੂਰੇ ਚਿਹਰੇ ਦੀ ਕਰ ਲੈਣੀ ਹੈ ਕਲੀਨਿੰਗ। ਦੇਖੋ, ਸਿਰਫ 2 ਮਿੰਟ ਕਰਨੀ ਹੈ ਆਪਾਂ, ਜ਼ਿਆਦਾ ਨਹੀਂ ਕਰਨੀ ਹੈਗੀ। ਪੂਰਾ ਚਿਹਰਾ ਜਿਹੜਾ ਇੱਕਦਮ ਚਮਕ ਜਾਂਦਾ ਸ਼ੀਸ਼ੇ ਵਾਂਗ, ਤੇ ਛਾਈਆਂ ਨੂੰ ਤੇ ਇੰਨਾ ਵਧੀਆ ਇਹ ਠੀਕ ਕਰਦਾ ਹੈ ਨਾ, ਲਾਈਟ ਕਰੀ ਜਾਏਗਾ, ਹੌਲੀ ਹੌਲੀ ਲਾਈਟ ਕਰੀ ਜਾਣਾ, ਚਿਹਰੇ ਦੀ ਇੱਕਦਮ ਸ਼ਾਈਨਿੰਗ ਜਿਹੜੀ ਹੈ ਨਾ ਬਰਕਰਾਰ ਰਹਿੰਦੀ ਹੈ। ਦੇਖੋ ਕਿੰਨਾ ਗਲੋ ਆਉਣ ਲੱਗ ਗਿਆ ਨਾ, ਇਸ ਤਰੀਕੇ ਨਾਲ ਤੁਹਾਡੇ ਚਿਹਰੇ ਤੇ ਗਲੋ ਆਏਗਾ। ਇਸ ਤਰੀਕੇ ਨਾਲ ਆਲੂ ਤੇ ਸ਼ਹਿਦ ਲਗਾ ਕੇ ਔਰ ਬੇਕਿੰਗ ਪਾਊਡਰ ਲਗਾ ਕੇ ਤੁਸੀਂ ਚਿਹਰੇ ਦੀ ਕਰਨੀ ਹੈ ਮਸਾਜ। ਇਹ ਦੇਖੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਠੀਕ ਹੈ? ਵੱਧ ਤੋਂ ਵੱਧ ਵਾਚ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਆਪਾਂ ਤੁਹਾਡੇ ਲਈ ਕਿੰਨੇ ਸੋਹਣੇ ਸੋਹਣੇ ਟਿਪਸ ਸਕਿਨ ਕੇਅਰ ਦੇ ਦੱਸਦੇ ਆ ਕਿ ਜਿਹੜੇ ਤੁਹਾਨੂੰ ਫਾਇਦਾ ਦੇਣ। ਮਹਿੰਗੇ ਮਹਿੰਗੇ ਪਾਰਲਰਾਂ ਤੇ ਜਾ ਕੇ ਟ੍ਰੀਟਮੈਂਟ ਕਰਵਾਉਂਦੇ ਹੋ, ਤੋਂ ਬਚੋ। ਨੈਚੁਰਲ ਖੂਬਸੂਰਤੀ ਨੂੰ ਤੁਸੀਂ ਇਸ ਤਰੀਕੇ ਨਾਲ ਬਰਕਰਾਰ ਰੱਖ ਸਕਦੇ ਹੋ। ਤੇ ਆ ਦੇਖੋ, ਇੰਨੇ ਨਾਲ ਹੀ ਫੇਸ ਤੇ ਗਲੋ ਦੇਖੋ, ਸਿਰਫ 2 ਮਿੰਟ ਹੀ ਹਲੇ ਲਗਾਇਆ ਹੈ। ਤੇ ਬਾਕੀ ਪ੍ਰੋਸੈਸ ਆਪਾਂ ਕਰਦੇ ਹਾਂ। ਬਾਕੀ ਮੈਂ ਫੇਸ ਵਾਸ਼ ਨਹੀਂ ਕੀਤਾ, ਇਹਦੇ ਉੱਪਰ ਹੀ ਆਪਾਂ ਜਿਹੜਾ ਦੂਸਰਾ ਹੈਗਾ, ਜਿਹੜੀ ਆਪਣੀ ਬਲੀਚ ਵਾਲੀ ਕਰੀਮ ਹੈ, ਉਹ ਆਪਾਂ ਕਿੱਦਾਂ ਲਗਾਣੀ ਹੈ, ਇਸ ਤਰੀਕੇ ਨਾਲ ਲਗਾ ਲੈਣੀ ਹੈ ਤੁਸੀਂ, ਠੀਕ ਹੈ ਨਾ? ਦੇਖੋ, ਇਹਨੂੰ ਤੁਸੀਂ ਪੂਰਾ 10-15 ਮਿੰਟ ਆਪਣੇ ਚਿਹਰੇ ਤੇ ਲਗਾ ਕੇ ਰੱਖਣਾ ਹੈ। ਇਹਦੇ ਨਾਲ ਜਿਹੜੇ ਨੇ ਨਾ ਹੇਅਰ ਜਿਹੜੇ ਨੇ, ਉਹ ਵੀ ਤੁਹਾਡੇ ਜਿਹੜੇ ਰਿਮੂਵ ਹੋਣੇ ਸ਼ੁਰੂ ਹੋ ਜਾਂਦੇ ਨੇ ਹੌਲੀ ਹੌਲੀ, ਫੇਸ ਇੱਕਦਮ ਸਾਫ਼ ਹੋ ਜਾਂਦਾ, ਗਲੋਇੰਗ ਹੋ ਜਾਂਦਾ ਹੈ। ਜਿੱਦਾਂ ਤੁਸੀਂ ਮੇਰਾ ਫੇਸ ਦੇਖ ਸਕਦੇ ਹੋ, ਇੱਕ ਵੀ ਹੇਅਰ ਨਹੀਂ ਹੈਗਾ ਫਾਲਤੂ ਮੇਰੇ। ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਲਗਾ ਲੈਣਾ ਹੈ। ਨੈਚੁਰਲ ਬਲੀਚ ਦਾ ਕੰਮ ਕਰਦੀ ਹੈ ਤੇ ਪਾਰਲਰ ਵਾਲੀ ਬਲੀਚ ਜਿਹੜੀ ਹੈ ਉਹਦੇ ਨਾਲੋਂ ਕਿਤੇ ਜ਼ਿਆਦਾ 10 ਗੁਣਾ ਵਧੀਆ ਹੈ, ਕਿਉਂਕਿ ਉਹਦੇ ਵਿੱਚ ਕੈਮੀਕਲ ਹੁੰਦੇ ਨੇ। ਇਹਦੇ ਨਾਲ ਜਦੋਂ ਤੁਸੀਂ ਡੇਲੀ ਕਰਨਾ ਸ਼ੁਰੂ ਕਰਤਾ ਆਲੂ ਦੇ ਨਾਲ ਨਾ, ਜਿਹੜੇ ਤੁਹਾਡੇ ਚਿਹਰੇ ਤੇ ਵਾਲ ਹੁੰਦੇ ਨੇ, ਜਿਹੜੀ ਬਲੀਚ ਹੁੰਦੀ ਹੈ ਨਾ, ਉਹ ਚਿਹਰੇ ਦੇ ਵਾਲ ਜਿਹੜੇ ਨੇ ਨਾ ਇੱਕਦਮ ਚਿਹਰੇ ਦੇ ਨਾਲ ਦੇ ਕਰ ਦਿੰਦੀ ਹੈ, ਜਾਣੀ ਕਿ ਵਾਲ ਬਰਾਊਨ ਬਰਾਊਨ ਕਰ ਦਿੰਦੀ। ਚਿਹਰੇ ਦਾ ਜਿਹੜਾ ਰੰਗ ਹੁੰਦਾ ਉਹਦੇ ਨਾਲ ਹੀ ਮੈਚ ਕਰਦਾ, ਰੰਗ ਉਹਦਾ ਨਾਲ ਹੋ ਜਾਂਦਾ ਹੈ। ਬਲੀਚ ਦਾ ਉਹੀ ਕੰਮ ਹੁੰਦਾ ਹੈ। ਤੇ ਇਹਦੇ ਨਾਲ ਵੀ ਸੇਮ ਹੀ ਉਹੀ ਪ੍ਰੋਸੈਸ ਹੋਵੇਗਾ। ਜਿਹੜੇ ਤੁਹਾਡੇ ਚਿਹਰੇ ਤੇ ਹੇਅਰ ਨੇ ਨਾ, ਉਹ ਤੁਹਾਡੀ ਸਕਿਨ ਦੇ ਨਾਲ ਦੇ ਹੋ ਜਾਣਗੇ। ਤੁਹਾਡੇ ਚਿਹਰੇ ਤੇ ਵਾਲ ਜਿਹੜੇ ਆ ਨਜ਼ਰ ਨਹੀਂ ਆਉਣਗੇ ਇੰਨੇ, ਔਰ ਜਿਹੜੀ ਤੁਹਾਡੀ ਸਕਿਨ ਇੱਕਦਮ ਨਿਖਰੇਗੀ, ਦਾਗ ਧੱਬੇ ਜਿਹੜੇ ਆ ਜਿੰਨੇ ਵੀ ਤੁਹਾਡੇ ਆ ਚਿਹਰੇ ਤੇ, ਸਾਰੇ ਹੀ ਠੀਕ ਕਰੇਗੀ। ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ 15 ਮਿੰਟ ਲਗਾ ਕੇ ਆਪਣੇ ਚਿਹਰੇ ਤੇ ਰੱਖ ਲੈਣਾ। ਉਸ ਤੋਂ ਬਾਅਦ ਉਸੇ ਆਲੂ ਨਾਲ ਫਿਰ ਤੁਸੀਂ ਕਰਨੀ ਹੈ ਮਸਾਜ। ਅਗਰ ਸੁੱਕ ਜਾਵੇ ਤਾਂ ਤੁਸੀਂ ਕੀ ਕਰਨਾ, ਚਾਹੇ ਤੁਸੀਂ ਪਾਣੀ ਨਾਲ ਵੀ ਗਿੱਲਾ ਕਰ ਸਕਦੇ ਹੋ ਫੇਸ, ਚਾਹੇ ਤੁਸੀਂ ਰੋਜ਼ ਵਾਟਰ ਦਾ ਸਪਰੇਅ ਵੀ ਆਪਣੇ ਚਿਹਰੇ ਤੇ ਕਰ ਸਕਦੇ ਹੋ, ਚਾਹੇ ਤੁਸੀਂ ਹੁਣ ਅੱਜ ਕੱਲ੍ਹ ਰਾਈਸ ਵਾਟਰ ਜਿਹੜਾ ਹੈ ਹਰ ਕੋਈ ਬਣਾ ਲੈਂਦਾ ਹੈ। ਰਾਈਸ ਨੂੰ ਚੰਗੀ ਤਰ੍ਹਾਂ ਧੋ ਕੇ ਰਾਤ ਨੂੰ ਭੇ ਕੇ ਰੱਖ ਦਿਓ, 24 ਘੰਟਿਆਂ ਦੇ ਵਿੱਚ ਰਾਈਸ ਜਿਹੜਾ ਵਾਟਰ ਹੁੰਦਾ ਤਿਆਰ ਹੋ ਜਾਂਦਾ ਹੈ। ਉਹ ਕਿਸੇ ਸਪਰੇਅ ਬੋਟਲ 'ਚ ਪਾ ਕੇ ਉਹਦੇ ਨਾਲ ਆਪਣੇ ਚਿਹਰੇ ਦੀ ਸਪਰੇਅ ਕਰਿਆ ਕਰੋ। ਚਿਹਰਾ ਜਿਹੜਾ ਇੱਕਦਮ ਗੋਰਾ ਚਿੱਟਾ ਹੋ ਜਾਂਦਾ। ਉਹਨੂੰ ਫਰਿੱਜ ਵਿੱਚ ਸਟੋਰ ਕਰਕੇ ਰੱਖ ਦਿਆ ਕਰੋ, ਕਿਉਂਕਿ ਥੋੜ੍ਹੀ ਸਮੈਲ ਮਾਰ ਜਾਂਦਾ ਅੱਜ ਕੱਲ੍ਹ, ਹੁਣ ਗਰਮੀ ਦਾ ਮੌਸਮ ਹੈ ਨਾ। ਤੇ ਉਹ ਤੁਸੀਂ ਆਪਣੇ ਚਿਹਰੇ ਤੇ ਸਪਰੇਅ ਕਰਿਆ ਕਰੋ ਤੇ ਆਪਣੇ ਚਿਹਰੇ ਦੀ ਮਸਾਜ ਕਰਿਆ ਕਰੋ। ਤੁਹਾਡਾ ਚਿਹਰਾ ਇੱਕਦਮ ਜਿਹੜਾ ਨਾ ਖਿਲਿਆ ਰਹੇਗਾ, ਰੰਗਤ ਨਿਖਰੀ ਰਹੇਗੀ, ਰੰਗ ਗੋਰਾ ਹੋਵੇਗਾ, ਬਹੁਤ ਵਧੀਆ ਤੁਹਾਡਾ ਚਿਹਰਾ ਹੋ ਜਾਵੇਗਾ, ਠੀਕ ਹੈ। ਤੇ ਹੁਣ ਮੈਂ ਥੋੜਾ ਟਾਈਮ ਲਗਾ ਕੇ ਫਿਰ ਮੈਂ ਇਹਦੀ ਮਸਾਜ ਕਰਦੀ ਹਾਂ। ਇਸ ਤਰੀਕੇ ਨਾਲ ਤੁਸੀਂ ਲਗਾ ਲੈਣੀ ਹੈ।
ਤੇ ਹਾਂਜੀ, 10-12 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਉਸੇ ਆਲੂ ਨਾਲ ਇਸ ਤਰੀਕੇ ਨਾਲ ਕਰਨੀ ਹੈ ਇਹਦੀ ਮਸਾਜ, ਠੀਕ ਹੈ। ਜ਼ਿਆਦਾ ਨਾ ਸੁੱਕਣ ਨਾ ਦਿਆ ਕਰੋ। ਅਗਰ ਜਦੋਂ ਆਪਾਂ ਨਾ ਜ਼ਿਆਦਾ ਫੇਸ ਪੈਕ ਕੋਈ ਵੀ ਸੁਕਾ ਕੇ ਲਾਉਂਦੇ ਆ ਨਾ, ਤੇ ਝੁਰੜੀਆਂ ਪੈਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਨੇ, ਠੀਕ ਹੈ। ਤੁਸੀਂ ਜਦੋਂ ਵੀ ਉਤਾਰਨਾ ਹੈ, ਇਹਨੂੰ ਪਹਿਲਾਂ ਗਿੱਲਾ ਕਰਨਾ, ਪੂਰਾ ਸੌਫਟ ਕਰਕੇ ਫਿਰ ਹੀ ਉਤਾਰਨ ਦੀ ਇਹਨੂੰ ਕੋਸ਼ਿਸ਼ ਕਰਨੀ ਹੈ, ਠੀਕ ਹੈ, ਕਿਉਂਕਿ ਜਿੰਨਾ ਤੁਸੀਂ ਸੁੱਕਾ ਰਗੜੋਗੇ, ਉਨਾ ਹੀ ਝੁਰੜੀਆਂ ਜ਼ਿਆਦਾ ਪੈਣ ਦੇ ਚਾਂਸ ਹੁੰਦੇ ਨੇ। ਇਸ ਤਰੀਕੇ ਨਾਲ ਤੁਸੀਂ ਵੀ ਚੰਗੀ ਤਰ੍ਹਾਂ ਮਸਾਜ ਕਰ ਲੈਣੀ, ਆਪਣੇ ਨੈਕ ਤੇ ਵੀ ਕਰ ਲਓ, ਜਿੱਦਾਂ ਮਰਜ਼ੀ ਤੁਸੀਂ ਕਰ ਸਕਦੇ ਹੋ, ਠੀਕ ਹੈ। ਨਹਾਉਣ ਤੋਂ ਪਹਿਲਾਂ ਤੁਸੀਂ ਇਹ ਕਰਕੇ ਪ੍ਰੋਸੈਸ ਆਪਣਾ ਫਿਰ ਨਹਾ ਸਕਦੇ ਹੋ। ਲਓ ਜੀ, ਆਹ ਦੇਖੋ, ਬਹੁਤ ਵਧੀਆ ਗਲੋ ਆਉਂਦਾ, ਬਹੁਤ ਵਧੀਆ ਬਲੀਚ ਹੈ ਇਹ। ਇੱਦਾਂ ਨਹੀਂ ਪਤਾ ਤੁਹਾਨੂੰ ਚੱਲਣਾ, ਜਿੰਨਾ ਚਿਰ ਤੁਸੀਂ ਕਰਨਾ ਨਹੀਂ ਨਾ, ਉਨਾ ਚਿਰ ਤੁਹਾਨੂੰ ਰਿਜ਼ਲਟ ਦਾ ਪਤਾ ਨਹੀਂ ਚੱਲਣਾ, ਜਿੰਨਾ ਚਿਰ ਤੁਸੀਂ ਖੁਦ ਨਾ ਕਰੋਗੇ, ਠੀਕ ਹੈ। ਵੈਸੇ ਤੁਸੀਂ ਦੇਖ ਹੀ ਸਕਦੇ ਹੋ ਮੇਰੇ ਫੇਸ ਦਾ ਗਲੋ। ਜਦੋਂ ਤੁਸੀਂ ਖੁਦ ਕਰੋਗੇ ਨਾ, ਤਾਂ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ ਕਿ ਕਿੰਨਾ ਇਹ ਵਰਕ ਕਰਦਾ ਇਸ ਆਪਣੇ ਫੇਸ ਤੇ। ਲਓ ਜੀ, ਇਸ ਤਰੀਕੇ ਨਾਲ ਆਪਣਾ ਫੇਸ ਨੂੰ ਕਰੋ ਪੂਰੀ ਤਰ੍ਹਾਂ ਕਲੀਨ, ਕਿਉਂਕਿ ਪਾਣੀ ਵੀ ਬਚਾਉਣਾ ਹੈ, ਪਾਣੀ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਧਰਤੀ ਤੇ ਪਾਣੀ ਘਟੀ ਜਾ ਰਿਹਾ, ਪਾਣੀ ਦੀ ਵੇਸਟਡ ਜ਼ਿਆਦਾ ਹੀ ਨਾ ਹੋਣ ਦਿਆ ਕਰੋ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਸਾਫ਼ ਕਰ ਲਿਆ ਕਰੋ ਕਿਸੇ ਵੀ ਕੱਪੜੇ ਨਾਲ, ਜਿੱਦਾਂ ਮੈਂ ਉਤਾਰਿਆ, ਚਮਚੇ ਨਾਲ ਉਤਾਰ ਕੇ ਫਿਰ ਤੁਸੀਂ ਕੱਪੜੇ ਨਾਲ ਸਾਫ਼ ਕਰੋ, ਫਿਰ ਜਾ ਕੇ ਤੁਸੀਂ ਫੇਸ ਨੂੰ ਵਾਸ਼ ਕਰੋ। ਉਹਦੇ ਨਾਲ ਕੀ ਹੁੰਦਾ ਕਿ ਤੁਹਾਡੇ ਕੱਪੜੇ ਨਹੀਂ ਜ਼ਿਆਦਾ ਭਿੱਜਣ ਲੱਗੇ, ਇੱਕ ਪਾਣੀ ਨਹੀਂ ਜ਼ਿਆਦਾ ਵੇਸਟ ਹੋਊਗਾ। ਬਹੁਤ ਫਾਇਦੇ ਨੇ। ਸਕਿਨ ਤੇ ਤੁਸੀਂ ਗਲੋ ਦੇਖ ਸਕਦੇ ਹੋ, ਭਰ ਭਰ ਕੇ ਗਲੋ ਹੈ। ਲਾਈਵ ਰਿਜ਼ਲਟ ਤੁਹਾਡੇ ਨਾਲ ਸਾਹਮਣੇ ਆਪਾਂ ਲਾਈਵ ਕਿਆ ਮੈਂ ਚਿਹਰੇ ਤੇ ਲਗਾ ਕੇ ਦੱਸਦੀ ਹੁੰਦੀ ਹਾਂ, ਕਿਉਂਕਿ ਤੁਹਾਨੂੰ ਇੱਦਾਂ ਨਾ ਲੱਗੇ ਕਿ ਸਾਨੂੰ ਦੱਸ ਦਿੰਦੀ ਹੈ, ਸ਼ਾਇਦ ਆਪ ਇਸਤੇਮਾਲ ਕਰਦੀ ਹੈ ਕਿ ਨਹੀਂ ਕਰਦੀ। ਪਰ ਨਹੀਂ, ਮੈਂ ਇਹੀ ਜਿਹੜੀਆਂ ਨੈਚੁਰਲ ਚੀਜ਼ਾਂ ਨੇ, ਇਹਦਾ ਹੀ ਇਸਤੇਮਾਲ ਕਰ ਆਪਣੇ ਫੇਸ ਨੂੰ ਇੱਕਦਮ ਕਲੀਨ ਬਣਾਇਆ ਹੋਇਆ ਹੈ। ਝੁਰੜੀਆਂ ਬਿਲਕੁਲ ਠੀਕ ਕੀਤੀਆਂ ਪਈਆਂ ਨੇ। 40 ਸਾਲ ਦੀ ਏਜ ਵਿੱਚ ਵੀ ਮੇਰੇ ਕੋਈ ਵੀ ਰਿੰਕਲ, ਕੋਈ ਵੀ ਪਿੰਪਲ, ਕੋਈ ਵੀ ਛਾਈ, ਕੋਈ ਵੀ ਦਾਗ ਧੱਬਾ ਬਿਲਕੁਲ ਨਹੀਂ ਹੈਗਾ, ਕਿਉਂਕਿ ਆਪਾਂ ਇਹੀ ਨੈਚੁਰਲ ਚੀਜ਼ਾਂ ਦੇ ਨਾਲ ਆਪਣੇ ਫੇਸ ਦੀ ਜਿਹੜੀ ਹੈ ਨਾ ਦੇਖਭਾਲ ਕਰਦੇ ਰਹਿੰਦੇ ਹਾਂ। ਤੁਸੀਂ ਵੀ ਨੈਚੁਰਲ ਚੀਜ਼ਾਂ ਨਾਲ ਜੁੜੋ, ਆਪਣੇ ਫੇਸ ਨੂੰ ਇੱਕਦਮ ਕਲੀਨ, ਗੋਰਾ ਚਿੱਟਾ ਸੋਹਣਾ ਬਣਾ ਕੇ ਰੱਖੋ, ਠੀਕ ਹੈ। ਤੇ ਚਲੋ ਜੀ, ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ। ਤੁਹਾਡੇ ਲਈ ਟਾਈਮ ਕੱਢ ਕੇ ਆਪਾਂ ਤੁਹਾਨੂੰ ਦੱਸਦੇ ਹਾਂ, ਤੁਹਾਡੇ ਫੇਸ ਲਈ ਤੁਹਾਨੂੰ ਸੋਹਣਾ ਬਣਾਉਣ ਲਈ ਛੋਟੀ ਛੋਟੀਆਂ ਰੈਮਡੀਆਂ ਹੁੰਦੀਆਂ ਨੇ। ਘਰੇ ਕਿਚਨ ਵਿੱਚ ਹੀ ਸਾਰਾ ਸਮਾਨ ਜਿਹੜਾ ਹੁੰਦਾ ਹੈ ਆਪਣੇ, ਉਹੀ ਇਸਤੇਮਾਲ ਕਰਕੇ ਆਪਣੇ ਫੇਸ ਨੂੰ ਤੁਸੀਂ ਗੋਰਾ ਚਿੱਟਾ ਬਣਾ ਸਕਦੇ ਹੋ, ਛਾਈਆਂ ਨੂੰ ਠੀਕ ਕਰ ਸਕਦੇ ਹੋ। ਬਸ ਥੋੜ੍ਹਾ ਜਿਹਾ ਸਮਾਂ ਜ਼ਰੂਰ ਚਾਹੀਦਾ ਹੁੰਦਾ ਹੈ, ਆਪਣੇ ਲਈ ਅੱਧਾ ਘੰਟਾ ਜ਼ਰੂਰ ਕੱਢਿਆ ਕਰੋ, ਕਿਉਂਕਿ ਸਕਿਨ ਦਾ ਸਵਾਲ ਹੈ, ਸਰੀਰ ਦਾ ਸਵਾਲ ਹੈ। ਸਰੀਰ ਤੰਦਰੁਸਤ ਰਹੇਗਾ ਤਾਂ ਤਾਂ ਹੀ ਆਪਾਂ ਦੂਸਰਿਆਂ ਦਾ ਧਿਆਨ ਰੱਖ ਸਕਾਂਗੇ। ਆਪ ਖੁਸ਼ ਹਾਂ ਤੇ ਦੂਸਰਿਆਂ ਨੂੰ ਤਾਂ ਖੁਸ਼ ਫਿਰ ਆਪਾਂ ਰੱਖ ਹੀ ਸਕਾਂਗੇ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਨਈ ਵੀਡੀਓ 'ਚ। Bye bye.